ਲਓ ਵੀ ਰਿੱਕੀ ਵੀ ਆ ਗਿਆ, ਰਿੱਕੀ ਬਾਜ। ਚੱਲੀਏ ਜੀ। ਮੌਸਮ ਬੜਾ ਜ਼ਬਰਦਸਤ ਹੈ, ਬਰਨਾਲੇ ਪਹੁੰਚ ਗਏ। ਕੀ ਕਹਿਣਾ ਮਿੰਦਰੀ ਵੀਰੇ ਤੁਹਾਡਾ ਮੌਸਮ ਬਾਰੇ?
ਮੈਨੂੰ ਐ ਲੱਗਦਾ ਜਿਵੇਂ ਬੱਦਲ ਫਟ ਕੇ ਥੱਲੇ ਡਿੱਗਣ ਨੂੰ ਤਿਆਰ ਹੁੰਦਾ।
ਹਾਂ, ਮੂਹਰੇ ਸਾਡਾ ਭਰਾ ਭਾਨਾ ਭਗੌੜਾ, ਭਾਨਾ ਭੂਟੋ ਵਾਲਾ, ਮਗਰ ਰਿੱਕੀ।
ਇਹ ਲੱਗੀ ਚੱਲਿਆ ਅੱਜ ਆਪਾਂ ਨੂੰ
ਅੱਜ ਕਿੱਧਰ ਚੱਲੇ ਵੀਰੇ?
ਮੂਸੇ ਵਾਲੇ ਦੇ ਪਿੰਡ।
ਅੱਜ ਚੱਲੇ ਮੂਸੇ ਪਿੰਡ ਭਾਈ। ਕਹਿੰਦੇ ਮੂਸੇ ਵਾਲਿਆਂ ਦੇ ਬਾਪੂ ਨੂੰ ਤੇ ਬੇਬੇ ਨੂੰ ਮਿਲ ਕੇ ਆਉਣਾ। ਯਾਦ ਕਰਦੇ ਸੀਗੇ, ਕਹਿੰਦੇ ਆਏ ਨਹੀਂ ਤੁਸੀਂ। ਪਿਛਲੀ ਵਾਰ ਬੀਬੀ ਐਵੇਂ ਹੀ ਮੁੜ ਗਿਆ। ਤਾਂ ਅੱਜ ਬਣਿਆ ਸਬੱਬ, ਹੁਣ ਚੱਲੇ ਆ ਉਧਰ ਨੂੰ। ਮੀਂਹ ਦਾ ਸ਼ਰਾਟਾ ਦੇਖੋ। ਉਹ ਵੀ ਮਿੱਤਰੋ, ਪਹੁੰਚ ਗਏ ਆਪਾਂ ਸਿੱਧੂ ਬਾਈ ਦੇ ਘਰ ਕੋਲੇ। ਮੀਂਹ ਘਟ ਗਿਆ ਵੀਰੇ, ਹਾਂ ਠੀਕ ਆ ਹੁਣ ਤਾਂ ਸਹੀ ਆ।
ਆਹ ਕੋਠੀ ਦੀ ਚੰਗੀ।
ਹੋਰ
ਹੂੰ।
ਪਹੁੰਚ ਗਏ ਬਣੇ। ਉਹ ਵੀ ਮਿੱਤਰੋ, ਸਿੱਧੂ ਬਾਈ ਦੇ ਘਰੇ ਪਹੁੰਚ ਗਏ। ਲੋਕ ਦੇਖੋ ਕਿੰਨੇ ਖੜੇ ਅੱਜ ਵੀ। ਚਲ ਆ ਜਾਓ ਵੀਰੇ ਥੱਲੇ। ਨਾਲ ਸਾਡੇ ਭਾਨਾ ਬਾਈ। ਇੱਧਰ ਖੜੇ ਆ ਸਿੱਧੂ ਬਾਈ ਦੇ ਸਾਰੇ ਸੰਦ। ਅੱਛਾ, ਹਟ ਜਾ ਤੂੰ, ਖਿੱਚੀ ਆਪੂ ਜਣਾ ਫੋਟੋ।
ਆ ਜਾ ਜਦੋਂ ਤੁਰੇ।
ਜਦ ਜਾ ਕੇ ਤੇ ਜਦ ਇੱਧਰ ਦੇਖੋ, ਸਾਹਮਣੇ ਦੇਖੋ।
ਉਹ ਪਈ ਜਾਂਦਾ ਮਿੱਤਰੋ। ਚਲੋ ਸਿੱਧੂ ਦੇ ਤੁਹਾਨੂੰ ਹੁਣ ਬੁੱਤ ਦਿਖਾਈਏ। ਉਧਰ ਵੀਰੇ ਹੁਣੀ ਤਾਂ ਟਰੈਕਟਰਾਂ ਨਾਲ ਲੱਗੇ ਆ ਖਿਚਾਉਣ। ਦੇਖੋ ਦੇਖੋ, ਆ ਖਰਾਬ ਹੋ ਗਿਆ ਬੁੱਤੇ ਆ ਨਾ, ਵਾਲ ਹੋਰ ਤਰ੍ਹਾਂ ਹੋ ਗਏ। ਇੱਧਰ ਆ ਗਈ ਥਾਰ, ਜਿਹਦੇ ਵੱਜੀਆਂ ਸੀ ਗੋਲੀਆਂ। ਆ ਸ਼ੋਟ ਹੋਈਆਂ ਕਿੰਨੀਆਂ, 1 2 3 4 5 6 7 8 9 10 11 12, ਕਿੰਨੀਆਂ ਤਾਂ ਮੂਹਰੇ ਹੀ ਵੱਜੀਆਂ ਹੋਈਆਂ ਆ ਬੋਨਟ ਤੇ। ਲਾਸਟ ਵਾਰ ਦੀ ਲਾਸਟ ਰਾਈਡ। ਜਾਦੂ ਇੱਥੇ ਖੜੋ, ਤੁਹਾਡੀ ਖਿੱਚੀ ਫੋਟੋ ਇਹਦੇ ਨਾਲ। ਆ ਬਘੇਰਾ। ਮੀਂਹ ਪਈ ਜਾਂਦਾ। ਕਿਵੇਂ ਫੀਲ ਹੋਇਆ ਫਿਰ ਮਿਲ ਕੇ?
ਬਜ਼ੁਰਗਾਂ ਨਾਲ ਬਹੁਤ ਗੱਲਾਂ ਕੀਤੀਆਂ ਅੱਜ ਯਾਰ ਸਿੱਧੂ ਦੇ ਡੈਡ ਨਾਲ।
ਅਸੀਂ ਬੈਠੇ ਰਹੇ ਆ ਬਾਈ ਜੀ ਬਾਪੂ ਕੋਲੇ ਘੱਟੋ ਘੱਟ 2-2.5 ਘੰਟੇ। ਆ ਹੁਣ ਬਾਹਰ ਆਏ ਆ, ਪਰ ਯਾਰ ਹੈ ਬਾਪੂ ਦੁਖੀ ਆ, ਦੁੱਖ ਦੇਖਿਆ ਹਨਾ ਵੀਰੇ, ਔਖਾ ਯਾਰ, ਦੇਖ ਨਹੀਂ ਹੁੰਦਾ ਦੁੱਖ ਇੰਨਾ।
ਬਿਲਕੁਲ। ਔਖਾ। ਬਿਲਕੁਲ ਬਿਲਕੁਲ ਬਿਲਕੁਲ।
ਤੇ ਉੱਪਰੋਂ ਨਾ ਸਾਲੇ ਕੰਪਨੀਆਂ ਕੁੰਪਨੀਆਂ ਵਾਲੇ ਤੰਗ ਕਰਨੋਂ ਨਹੀਂ ਹਟਦੇ, ਇਹਨਾਂ ਨੇ ਜ਼ਿਆਦਾ ਦੁਖੀ ਇਹਨਾਂ ਨੇ ਕਰੇ ਹੋਏ ਆ।
ਹਾਂ।
ਇੱਧਰ ਖੜੇ ਆ, ਮੀਂਹ ਪਈ ਜਾਂਦਾ, ਹੁਣ ਗੱਡੀ 'ਚ ਆ ਗਏ। ਦੇਖੋ ਸਾਹਮਣੇ ਸਟੈਚੂ ਲੱਗੇ ਹੋਏ ਆ। ਉਧਰ ਸਾਡਾ ਭਾਨਾ ਭਗੌੜਾ ਬਾਈ ਅੱਜ ਨਾਲ ਆ ਸਾਡੇ ਸਵੇਰ ਦਾ। ਹੁਣ ਤਿਆਰੀਆਂ ਖਿੱਚਣ ਲੱਗੇ ਆ ਵਾਪਸ। ਮੀਂਹ 'ਚ ਵੀ ਆਈ ਜਾਂਦੇ ਆ ਦੇਖਣ ਸਿੱਧੂ ਬਾਈ ਨੂੰ। ਲਓ ਵੀ ਮਿੱਤਰੋ, ਚੱਲੇ ਹੁਣ ਵਾਪਸ, ਕਰ ਲਏ ਦਰਸ਼ਨ ਮੇਲੇ, ਹੁਣ ਅੱਗੇ ਜਾ ਕੇ ਰੋਟੀ ਰੂਟੀ ਖਾਈਏ, ਭੁੱਖ ਬਹੁਤ ਲੱਗੀ। ਜੀ ਸਮਾਧ ਤੇ ਪਹੁੰਚ ਗਏ ਮਿੱਤਰੋ। ਅੱਜ ਮੀਂਹ ਇੰਨਾ ਪੈਂਦਾ, ਲੋਕਾਂ ਦਾ ਪਿਆਰ ਦੇਖ ਲਓ ਸਿੱਧੂ ਨਾਲ, ਅੱਜ ਵੀ ਆਈ ਜਾਂਦੇ ਆ।
ਦੇਖ ਲਓ ਤਾਂ ਚੰਗੀ ਦੁਕਾਨਾਂ ਲੱਗੀਆਂ ਨੇ।
ਦੁਕਾਨਾਂ ਇੱਧਰ ਲੱਗੀਆਂ, ਅੱਜ ਘਟ ਗਈਆਂ।
ਇਹਦੇ ਅੰਦਰ ਹੀ ਉਹ ਸਾਹਮਣੇ।
ਇੱਥੇ ਵੈਸੇ ਸੰਸਕਾਰ ਹੋਇਆ ਸੀਗਾ ਉਹਦਾ, ਸਿੱਧੂ ਦਾ।
ਹੂੰ।
ਉਹ ਸਾਹਮਣੇ ਸਮਾਧ। ਮਤੀ ਉਤਰਨਾ ਤੇ ਅਸੀਂ ਬਾਹਰੋਂ ਹੀ ਮੁੜ ਗਏ। ਅੱਜ ਮੇਰੀ ਸ਼ਕਲ ਤਾਂ ਘੱਟ ਆਈ ਆ, ਮੂਹਰੇ ਹੀ ਦਿਖਾਇਆ ਮੈਂ। ਔਖਾ ਯਾਰ ਮਾਂ ਪਿਓ ਲਈ, ਸੱਚੀ ਗੱਲ ਆ, ਐਡਾ ਸਟਾਰ ਪੁੱਤ ਖੋ ਜਾਣਾ ਬਹੁਤ ਔਖਾ, ਬਹੁਤ ਔਖੇ ਦਿਨ ਕੱਟ ਰਹੇ ਆ।
ਮੀਂਹ ਨਹੀਂ ਰੁਕਿਆ, ਸਾਰਾ ਦਿਨ ਹੋ ਗਿਆ ਪੈਂਦੇ ਨੂੰ, ਸਵੇਰ ਦਾ ਲੱਗਿਆ ਹੋਇਆ ਪੈਣ ਮੀਂਹ। ਹੁਣ ਲੱਗੀ ਆ ਭੁੱਖ ਜੱਟੋ, ਹੁਣ ਇੱਥੇ ਰੁਕਣ ਲੱਗੇ ਆ। ਆ ਪਲਾਜ਼ਾ ਹੰਡਿਆਏ ਵਾਲਾ, ਮੈਕਡੀ, ਸਟਾਰਬਕਸ, ਸਾਰਾ ਕੁਝ ਹੈ ਜੀ ਇੱਥੇ, ਸਭ ਕੁਝ ਮਿਲੇਗਾ। ਲਓ ਵੀ ਜੱਟੋ, ਪਹੁੰਚ ਗਏ ਹੰਡਿਆਏ ਪਲਾਜ਼ੇ ਤੇ। ਵੀਰ ਦੀ ਫੈਨ ਫੋਲੋਇੰਗ ਕਿਉਂ ਰਿੱਕੀ ਬਾਈ?
ਕਿਆ ਬਾਤ।
ਹੈਂ?
ਖਾਲਸਾ ਜੀ ਦਾ।
ਖਾਲਸਾ ਜੀ, ਹੈਪੀ ਬਰਥਡੇ, ਮੁਬਾਰਕਾਂ ਜਾਣੋ ਦਿੰਦੀਆਂ ਲੱਖ ਲੱਖ ਤੁਹਾਨੂੰ।
ਪਾਰਟੀ ਕਰ ਰਹੇ ਹਾਂ ਅੱਜ।
ਹਾਂ, ਅੱਜ ਪਾਰਟੀ ਕਰ ਰਹੇ ਆ ਜੀ। ਹੋਰ ਵੀਰੇ ਕਾਇਮ ਹੋ? ਆਹ ਦਿਖਾਇਓ ਟੈਟੂ ਆਪਣੇ। ਲੈ ਵਾਹ ਵੀਰੇ, ਲੱਗ ਤੂੰ ਸਭ ਤੋਂ ਅਲੱਗ ਬਣਵਾਇਆ।
ਹਾਂ।
ਬਹੁਤ ਸੋਹਣਾ।
ਕਿਸੇ ਦੇ ਨਹੀਂ ਬਣਿਆ।
ਹਾਂ।
ਇਹ ਸਿੱਧੂ ਦੀ ਮੰਮੀ ਹੈ।
ਹਾਂ।
ਸਿੱਧੂ ਦਾ ਤੇ ਜੜਵੈਰ।
ਹਾਂ, ਅਸੀਂ ਪਹੁੰਚ ਗਏ।
ਦਾਦੂ ਅਮਰੀ ਆਇਆ ਉਹਦੇ।
ਖਾਣਾ ਦਾਣਾ ਫਿਨਿਸ਼, ਹੁਣ ਚੱਲੇ ਆ। ਪੈਕ ਕਰਾ ਲਓ ਵੀਰੇ। ਹਨੇਰਾ ਹੋ ਗਿਆ ਜੱਟੋ। ਚਲੋ ਫਿਰ ਅੱਜ ਵਲੌਗ ਕਰਦੇ ਆ ਖਤਮ ਇੱਥੇ ਹੀ, ਬਾਕੀ ਮਿਲਦੇ ਆ ਪਿੰਡ ਜਾ ਕੇ। ਲਓ ਵੀ ਵੀਰਾ ਕੱਪੜੇ ਕੁਪੜੇ ਰੈਡੀ ਕਰ ਰਿਹਾ। ਓਕੇ ਰਿਪੋਰਟ ਆ ਜੀ ਜਮਾਂ ਹੀ। ਓਏ ਹੋ, ਦੇਖੋ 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 ਕੀ ਮਾਰ ਲਿਆ। ਆ ਵੱਜਿਆ। ਓਹੋ, ਧਿਆਨ ਨਾਲ। ਆ ਬੈਗ ਤਾਂ ਅੱਗੇ ਰੱਖ ਲਓ।
ਹੈਂ, ਕਿਹੜੇ ਬੰਦੇ ਦੀ ਗੱਲ ਕਰਦੇ? ਮੇਰੇ ਨਾਲ ਦਿਮਾਗ 'ਚ।
ਜਾਮ ਬਹੁਤ ਆ।
ਹਾਲੇ ਦੱਸ, ਪਾਣੀ ਉਹ ਪਾਣੀ ਯਾਰ, ਕਮਾਲ ਹੋ ਗਈ। ਇੱਧਰਲੇ ਪਾਸੇ ਦੀ ਕਰ।
ਹਾਂਜੀ। ਓਏ ਹੋਏ, ਉੱਪਰੋਂ ਦੀ ਕੱਢ ਦੇਣੀ, ਗਲਤੀ ਕਰ ਗਏ।
ਡਰੇਨ ਬੰਦ ਹੋਈ ਹੈ।
ਹਣਾ ਮੇਰੇ, ਉੱਪਰੋਂ ਕੱਢ ਦੇਣੀ।
ਰਾਈਟ ਲਾਈਨ 'ਚ ਰੱਖ ਨਹੀਂ ਸਹੀ ਹੈ। ਉਹ ਦੇਖੋ, ਉਹ ਗੱਡੀ ਦਾ ਟਾਇਰ ਅੱਧਾ ਹੀ ਨਾ, ਠੀਕ ਹੈ, ਰਾਈਟ 'ਚ, ਰਾਈਟ 'ਚ ਐਡਾ ਨਹੀਂ।
ਹਾਂ ਵੀ ਮਿੱਤਰੋ, ਘੰਟੇ 'ਚ ਹਜੇ ਲੁਧਿਆਣੇ ਹੀ ਪਾਰ ਕਰਿਆ। ਮੈਨੂੰ ਲੱਗਦਾ ਨਹੀਂ ਹੁਣ ਅਸੀਂ ਜਾਵਾਂਗੇ। ਹੁਣ ਜਾਵਾਂਗੇ ਇੱਥੇ ਆ ਜੈਪ ਦੇ। ਉਧਰ ਰਿੱਕੀ ਬਾਈ ਦੇ ਜਵਾਕ ਆਏ ਹੋਏ ਆ। ਕੀ ਵਿਚਾਰ ਆ ਮਿੰਦਰੀ ਵੀਰੇ? ਲੱਗਦਾ ਨਹੀਂ ਅੰਮ੍ਰਿਤਸਰ ਜਾਵਾਂਗੇ।
ਟੁਮਾਰੋ ਹੁਣ ਜਿਹਨੇ ਆਉਣਾ ਇੱਥੇ, ਸਾਨੂੰ ਵੀ ਆ ਜਾਓ।
ਆ ਜਾਓ। ਹੁਣ ਆ ਗਏ ਇੱਧਰ ਗੇਮਿੰਗ ਜ਼ੋਨ ਜੇ, ਇੱਥੇ ਆਉਣਾ। ਮਿੱਤਰੋ, ਪਹੁੰਚ ਗਏ ਗੇਮਿੰਗ ਜ਼ੋਨ, ਜੈਪ ਇਨਟੂ ਦਾ ਫਨ।
ਰਿੱਕੀ ਬਾ, ਇਹ ਆ ਸਾਡੇ ਕੈਨੇਡੀਅਨ ਮੁੰਡੇ। ਹੈਲੋ ਪੁੱਤਰੀ, ਕਿਵੇਂ ਆ?
ਹੱਥ ਤਾਂ ਮਿਲਾ ਲਾ ਯਾਰ, ਹੱਥ ਤਾਂ ਮਿਲਾ ਲਾ।
ਹੈਲੋ, ਕਿਵੇਂ ਹੋ ਵੀਰੇ? ਹੈਲੋ ਹੈਲੋ ਲਖਾਵਾ ਜੀ, ਉਹ ਕਿਵੇਂ ਆ ਮੁੰਡਰੇ? ਹੋਰ ਠੀਕ ਆ?
ਅਮਰੀ, you like it? Okay, let's go inside.
ਚਲੋ ਫਿਰ ਚੱਲੀਏ ਤੁਹਾਨੂੰ ਗੇਮਿੰਗ ਜ਼ੋਨ ਲੈ ਕੇ। ਅੱਜ ਤੁਹਾਡਾ ਬਲੌਗ ਬਣਾਉਂਦੇ ਆ ਨਾਲ। ਵਾਹ ਜੀ ਵਾਹ।
ਪਿੰਦਰਾ, ਪਹਿਲਾਂ ਓਏ ਪਿੰਦਰਾ ਮੱਥੇ ਨੂੰ ਲਾਏ ਯੋ। ਉਹਦੇ ਮਾਰ ਆਪਣੇ ਲਾਈਨ ਤੇ ਚੱਲ।
Wait wait, one by one one.
ਉਹ ਇੱਕ ਮਿੰਟ ਬਾਈ, ਬਾਈ
The game is that game finish.
ਪਹਿਲਾਂ Wait ਕਰ ਫਿਰ।
How long?
ਮੈਨੂੰ ਲੱਗਾ ਦੇਖ ਕੇ।
ਚੱਲ ਚੱਲ ਚੱਲ।
ਗੱਲਬਾਤ ਵਧੀਆ, ਮੈਂ
ਇੱਧਰ ਪਲੇਨ ਉੱਡਣ ਲੱਗਿਆ, ਇੱਧਰ ਆਪਣੇ ਵਾਲੇ ਸ਼ੇਰ ਇੱਧਰ ਬਹਿ ਗਏ।
ਲਓ ਵੀ ਮੁੰਡੇ ਆਪਣੇ ਹੋ ਗਏ ਰੈਡੀ। ਬਾਈ ਮੈਂ ਲਾਇਆ ਅੱਖਾਂ ਨੂੰ, ਇੱਥੋਂ ਐਂ ਲੱਗਦਾ ਬੰਦਾ ਇਕੱਲਾ ਹੀ ਫਿਰੀ ਜਾਂਦਾ, ਪਰ ਬਹੁਤ ਰਿਐਲਿਟੀ 'ਚ ਦੀਂਹਦਾ ਕੰਮ। ਆਹ ਗੱਲ ਹੈਗੀ ਐ ਵੀ ਵਧੀਆ, ਇੱਕ ਵਾਰ ਜਵਾਕਾਂ ਨੂੰ ਲਿਆਉਣਾ ਚਾਹੀਦਾ, ਬਹੁਤ ਵਧੀਆ ਪ੍ਰੋਜੈਕਟ ਆ। ਤੇ ਰਸ਼ ਬਾਹਲਾ ਜ਼ਿਆਦਾ, ਬਹੁਤ ਜ਼ਿਆਦਾ ਰਸ਼ ਆ, ਪੁੱਛੋ ਹੀ ਨਾ। ਗੱਡੀਆਂ ਕਿੱਥੋਂ ਤੱਕ ਖੜੀਆਂ, ਉਹ ਪਰਿਓਂ ਸ਼ੁਰੂ ਹੁੰਦਾ, ਇੱਧਰ ਸਾਰੇ ਗੱਡੀਆਂ। ਲਓ ਵੀ ਮਿੱਤਰੋ, ਜ਼ੈਪ ਆਇਆ ਕਰੋ, ਵਧੀਆ ਜਗ੍ਹਾ ਜਵਾਕਾਂ ਲਈ। ਲਓ ਵੀ ਮਿੱਤਰੋ, ਸਨਵਿਊ ਇਨਕਲੇਵ ਚ ਪਹੁੰਚ ਗਏ। ਭੁੱਖ ਬਹੁਤ ਲੱਗੀ ਆ, ਹੁਣ ਚਿੱਲੀ ਤੇ ਚੱਲੇ ਖਾਣ ਪੀਣ। ਪਹੁੰਚ ਗਿਆ ਮੁੰਡਾ ਸਾਡਾ।